ਏ ਜੀ ਖਜਾਨੇਕੋਟ ਲਾਉਣ ਦੇ ਕੇ ਖਜਾਨੇਕੋਟ ਗੁਰਦਾ ਸਾਹਿਬ ਨਾਲ ਦੇ ਉੱਪਰ ਆ ਤੇ ਇੱਥੇ ਆਣ ਕੇ ਕਿਤੇ ਗੱਡੀ ਆਉਂਦੀ ਨਵਾ ਤੋਂ ਉਧਰ ਹੋਏ ਆਉਂਦੇ ਮੁੰਡੇ ਦੋ ਤਿੰਨ ਜਾਣੇ ਕਿ ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਦੇਗੇ ਇਹ ਐਕਸੀਡੈਂਟ ਉੱਥੇ ਹੁੰਦਾ ਹੁੰਦਾ ਆ ਗਿੱਲਾਂ ਵਾਲੇ ਪੁਲ ਪਾਰ ਕਰ ਗਿਆ ਵਾ ਪੁਲ ਪਾਰ ਕਰਕੇ 1 ਕਿਲੋਮੀਟਰ ਫੇਰ ਅੱਗੇ ਆ ਕੇ ਰਾਂਵਾਲਾ ਲਾਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ ਫੇਰ ਉਹ ਗੱਡੀ ਲੋਕ ਕਰਕੇ 도ੜ ਜਾ ਮੋਟਰਸਾਈਕਲ ਥੱਲੇ ਅੜਿਆੜਿਆ ਫਸਿਆ ਰਿਹਾ ਉਹਨਾਂ ਨੇ ਵੇਖਿਆ ਮੋਟਰਸਾਈਕਲ ਤੇ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ ਕਿਸ ਦੇ ਸਿਰ 'ਚ ਸਟਿਆ ਇਸ ਤਰ੍ਹਾਂ ਕਰਕੇ ਸਟਾਂ ਵਾਵਾ ਹੀ ਬੰਦਿਆਂ ਨੂੰ ਲੱਗੀਆਂ ਨੇ ਤੇ ਅਹੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ ਬਚਾਅ ਹੋ ਗਿਆ ਤੇ ਤੇ ਸਟਾਂ ਜਿਆਦਾ ਵੀ ਲੱਗ ਸਕਦੀਆਂ ਅਸੀਂ ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ ਆਪ ਉਸ ਮੌਕੇ ਤੇ ਪਹੁੰਚ ਗਈ ਹੈ ਉਸ ਮੌਕੇ ਤੇ ਪਹੁੰਚ ਗਈ ਪੁਲਿਸ ਹੁਣ 7:00 ਵਜ ਗਏ ਅਜੇ ਤੱਕ ਪੁਲਿਸ ਇੱਥੇ ਆ ਜੀ ਪੁਲਿਸ ਨੇ ਚਲੋ ਆਪਣੀ ਕਾਰਵਾਈ ਕੋਈ ਪੂਰੀ ਕੀਤੀ ਹੈ ਜੀ ਇਧਰੋਂ ਮੇਰੇ ਖਿਆਲ ਅ ਆੜਾ ਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ ਇਹਨਾਂ ਨੇ ਆਣ ਕੇ ਐ ਚਕਾਰ ਵਾਲੇ ਵੀ ਆਏ ਨੇ ਸ਼ਰਮਾਸ਼ੀਆਂ ਤੋਂ ਵੀ ਆਏ ਕੋਲੀ ਸੁੱਟ ਮੱਲੀ ਵਾਲੇ ਥਾਣੇ ਵਾਲੇ ਇਹਨਾਂ ਨੇ ਦੋਵਾਂ ਨੇ ਆਣ ਕੇ ਪੀਤਲੋ ਕੀਤਾ ਉਹਨੂੰ ਗੱਡੀ ਇੱਕ ਲਾਗੇ ਨੇ ਆੜਾ ਫਗਾਨਾ ਥਾਣੇ 'ਚ ਤੇ ਮੋਟਰਸਾਲੇ ਇੱਥੇ ਪਿਆ ਵਾ ਤੇ ਬੰਦਿਆਂ ਦਾ ਹੁਣ ਪਤਾ ਨਹੀਂ ਕਿ ਕਿਹੜੇ ਹਸਪਤਾਲ ਆ ਕਿਹੜੇ ਨਹੀਂ ਹੈਗੇ ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇ ਮਾਲੇ ਵਿਧੀ ਆਉਂਦੇ ਹੀ ਤੋਂ ਕੰਮ ਤੋਂ ਟਾਇਲ ਫੈਕਟਰੀ ਮਾਲੇਵਾਲ ਤੋਂ ਇਹ ਆਦਿ ਤੇ ਜੀ ਆਪਣਾ ਗੋਦਰਾ ਸਾਹਿਬ ਆ ਖਜਾਨੇਕੋਟ ਦਾ ਬੋੜੀ ਸਾਹਿਬ ਇਹ ਤਿੰਨੇ ਇੱਕ ਨੇ ਕਟ ਲਗੇ ਟਟਾਉਣ ਇੱਕ ਦੀਆਂ ਤਾਂ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਹ ਤੇ ਕੇ ਤੇ ਫਿਰ ਲਾ ਤੇ ਸਰਵੇਚ ਆ ਇੱਕ ਦੇ ਸਿਰ ਤੇ ਜਿਆਦਾ ਸਾਟਿਆ ਕਿੰਨੇ ਨੌਜਵਾਨ ਹਨ ਤਿੰਨ ਜੀ ਬੰਦੇ ਉੱਥੇ ਡਿੱਗ ਪਏ ਆ 3 ਕਿਲੋਮੀਟਰ ਗੱਡੀ ਅੱਗੇ ਆ ਗਈ ਆ ਮੋਟਰਸੜੇ ਨਾਲ ਹੀ ਆ ਗਿਆ ਉਸਨੇ ਮੌਕਾ ਵੇਖਿਆ ਤੇ ਤੇ ਹੁਣ ਕਾਰਵਾਈ ਕਰ ਰਿਹਾ ਕਿ ਗੱਡੀ ਦਾ ਪਤਾ ਲੱਗਣ ਕਿ ਕਿੱਥੋਂ ਦਾ ਵਾ ਕੀ ਮੰਗ ਰਹੇ ਹੋ ਹਾਂਜੀ ਮੰਗ ਦਾ ਸਾਨੂੰ ਇਨਸਾਫ ਚਾਹੀਦਾ ਸਾਡੇ ਇਨਾ ਸ਼ੁਕਰ ਕਰਨੇ ਕਿ ਸਾਡੇ ਬੇਟੇ ਬਚ ਗਏ